ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪਾਰਟੀ ਵਰਕਰਾਂ ਵਿੱਚ ਖੁਸ਼ੀ ਦਾ ਮਾਹੌਲ ਹੈ। ਸੰਗਰੂਰ ਦੇ ਧੂਰੀ ਵਿੱਚ ਆਮ ਆਦਮੀ ਪਾਰਟੀ ਵਰਕਰਾਂ ਵੱਲੋਂ ਖੁਸ਼ੀ ਵਿੱਚ ਲੱਡੂ ਵੰਡ ਖੁਸ਼ੀ ਮਨਾਈ ਜਾ ਰਹੀ ਹੈ ਅਤੇ ਵਰਕਰਾਂ ਦਾ ਦਾਅਵਾ ਹੈ ਕਿ ਆਮ ਆਦਮੀ ਪਾਰਟੀ ਹਰਿਆਣਾ ਚੋਣਾਂ ਵਿੱਚ ਵੱਡੀ ਜਿੱਤ ਹਾਸਲ ਕਰੇਗੀ ਅਤੇ ਪੰਜਾਬ ਦੇ ਤਰ੍ਹਾਂ ਹੀ ਹਰਿਆਣਾ ਵਿੱਚ ਵੀ ਆਮ ਆਦਮੀ ਪਾਰਟੀ ਸਰਕਾਰ ਬਣਾਏਗੀ।
ਅੱਜ ਹਿੰਦੁਸਤਾਨ ਦੇ ਵਿੱਚ ਬੜਾ ਖੁਸ਼ੀ ਦਾ ਦਿਨ ਆ ਕਿ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਦਿੱਲੀ ਦੇ ਮੁੱਖ ਮੰਤਰੀ, ਜਿਨ੍ਹਾਂ ਨੂੰ ਸੁਪਰੀਮ ਕੋਰਟ ਦੇ ਵਿੱਚੋਂ ਜ਼ਮਾਨਤ ਮਿਲੀ ਆ, ਉਸ ਲਈ ਅੱਜ ਧੂਰੀ ਵਿਖੇ ਲੱਡੂ ਵੰਡੇ ਗਏ ਆ, ਕਿਉਂਕਿ ਬੀਜੇਪੀ ਸਰਕਾਰ ਨੇ ਧੱਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਅੰਦਰ ਦਿੱਤਾ ਹੋਇਆ ਸੀਗਾ ਕਿ ਤੁਸੀਂ ਹਿੰਦੁਸਤਾਨ ਦੇ ਸਕੂਲ ਕਿਉਂ ਠੀਕ ਕਰ ਰਹੇ ਹੋ, ਤੁਸੀਂ ਹਿੰਦੁਸਤਾਨ ਦੇ ਹਸਪਤਾਲ ਕਿਉਂ ਠੀਕ ਕਰ ਰਹੇ ਹੋ, ਕਿਉਂਕਿ ਪਹਿਲੇ ਇੱਕ ਐਸੇ ਲੀਡਰ ਨੇ ਜਿਨ੍ਹਾਂ ਨੇ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਬਦਲਾਅ ਲੈ ਕੇ ਆਂਦਾ। ਨਹੀਂ, ਇਹ ਲੋਕ ਲੰਮੇ ਸਮੇਂ ਤੋਂ ਲਾ ਕੇ, 75 ਸਾਲ ਤੋਂ ਲਾ ਕੇ ਦੇਸ਼ ਨੂੰ ਲੁੱਟ ਰਹੇ ਸੀ ਔਰ ਲੋਕਾਂ ਨੂੰ ਕੁੱਟ ਰਹੇ ਸੀਗੇ। ਪਹਿਲੀ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਰਕਾਰ ਆ ਜਿਨ੍ਹਾਂ ਨੇ ਹਿੰਦੁਸਤਾਨ ਦੇ ਵਿੱਚ ਇਹ ਮੈਸੇਜ ਦਿੱਤਾ ਕਿ ਆਮ ਘਰਾਂ ਦੇ ਮੁੰਡੇ ਵੀ ਸਰਕਾਰਾਂ ਚਲਾ ਸਕਦੇ ਆ, ਆਮ ਘਰਾਂ ਦੇ ਮੁੰਡੇ ਵੀ ਮੰਤਰੀ ਬਣ ਸਕਦੇ ਆ। ਇਹਨਾਂ ਗੱਲਾਂ ਨੂੰ ਲੈ ਕੇ ਬੀਜੇਪੀ ਸਰਕਾਰ ਦੀਆਂ ਜ਼ਿਆਦਤੀਆਂ ਦੇ ਖਿਲਾਫ ਜਦੋਂ ਬੋਲਦੇ ਰਹੇ ਤਾਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਦਿੱਤਾ ਹੋਇਆ ਸੀਗਾ। ਕੱਲ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਆ। ਪੂਰੀ ਤਕੜੀ ਹੋ ਕੇ ਪਾਰਟੀ ਨਿਕਲੂਗੀ ਔਰ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਨੇ ਹਰਿਆਣੇ ਦੀਆਂ, ਉਹਦੇ ਵਿੱਚ ਕੇਜਰੀਵਾਲ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਲੰਮੇ ਸਮੇਂ ਤੋਂ ਲਾ ਕੇ ਜੋ ਪ੍ਰਚਾਰ ਕਰ ਰਹੇ ਨੇ, ਹਰਿਆਣੇ ਵਿੱਚ ਵੀ ਮਤਲਬ ਅਸੀਂ ਸਰਕਾਰ ਬਣਾਵਾਂਗੇ ਔਰ ਸੱਚਾਈ ਦੀ ਜਿੱਤ ਹੋਈ ਆ। ਇਸ ਲਈ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਆ। ਧੂਰੀ ਵਿਖੇ ਸਮੁੱਚੀ ਸਾਡੀ ਟੀਮ ਆ, ਪ੍ਰੀਤ ਜੀ ਖੜੇ ਨੇ, ਨਰੇਸ਼ ਜੀ ਖੜੇ ਨੇ, ਚੱਠਾ ਸਾਹਿਬ, ਵਿਰਕ ਸਾਹਿਬ, ਸਾਰੀ ਜਿੰਨੀ ਵੀ ਸਾਡੀ ਟੀਮ ਆ, ਮਿੱਤਲ ਸਾਹਿਬ, ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਨੇ ਲੱਡੂ ਵੰਡ ਕੇ ਖੁਸ਼ੀ ਦਾ ਜ਼ਾਹਰ ਕੀਤਾ। ਇਸ ਲਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਆਓ ਆਪਾਂ ਤਕੜੇ ਹੋ ਕੇ ਕੰਮ ਕਰੀਏ ਔਰ ਦੇਸ਼ ਬਦਲੀਏ, ਜੋ ਕੇਜਰੀਵਾਲ ਸਾਹਿਬ ਦੀ ਸੋਚ ਆ।
ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਜੋ ਕੱਲ ਜੇਲ੍ਹ ਚੋਂ ਰਿਹਾ ਹੋਏ ਨੇ, ਉਹਨਾਂ ਨੂੰ ਪਿਛਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਮੋਦੀ ਸਾਹਿਬ ਨੇ ਬਿਨਾਂ ਕਾਰਨਾਂ ਕਰਕੇ ਜੇਲ੍ਹ ਦੇ ਸੁੱਟ ਦਿੱਤਾ ਸੀ। ਅਰਵਿੰਦ ਕੇਜਰੀਵਾਲ ਜੀ ਨੇ ਇੱਕ ਸਿਆਸਤ ਨੂੰ ਬਦਲਣ ਦੀ ਗੱਲ ਕਰੀ ਹੈ। ਦੇਸ਼ ਦੇ ਅੰਦਰ ਸਿਆਸਤ ਨੂੰ ਬਦਲਣ ਦੀ ਗੱਲ ਇੱਕੋ ਹੀ ਲੀਡਰ ਹੈ ਜੋ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜੀ ਨੇ ਕਰੀ ਹੈ। ਉਹਨਾਂ ਨੂੰ ਜ਼ਬਰਦਸਤੀ ਜੇਲ੍ਹ ਦੇ ਸੁੱਟ ਦਿੱਤਾ। ਉਸ ਤੋਂ ਪਹਿਲਾਂ ਸਤਿੰਦਰ ਜੈਨ, ਉਸ ਤੋਂ ਪਹਿਲਾਂ ਸੰਜੇ ਸਿੰਘ, ਮਨੀਸ਼ ਸਿਸੋਦੀਆ ਜੀ, ਕਈ ਲੀਡਰਾਂ ਨੂੰ ਅੰਦਰ ਸਿੱਟਿਆ, ਪਰ ਨਿਆਂ ਮਿਲਿਆ ਉਹਨਾਂ ਨੂੰ ਸਾਰਿਆਂ ਨੂੰ। ਇੱਕ ਇੱਕ ਕਰਕੇ ਸੱਚਾਈ ਦੀ ਜਿੱਤ ਹੋਈ ਹੈ, ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਗਿਆ। ਆਮ ਆਦਮੀ ਪਾਰਟੀ ਇਸ ਦੇ ਲਈ ਵੱਧ ਚੜ੍ਹ ਕੇ ਪੂਰੇ ਪੰਜਾਬ ਦੇ, ਪੂਰੇ ਹਿੰਦੁਸਤਾਨ ਦੇ ਲੱਡੂ ਅਸੀਂ ਖੁਸ਼ੀ ਵਜੋਂ ਲੱਡੂ ਵੰਡ ਰਹੇ ਹਾਂ ਔਰ ਆਮ ਆਦਮੀ ਪਾਰਟੀ ਹਰਿਆਣਾ ਦੇ ਵਿੱਚ ਵੱਡੀ ਲੀਡ ਲੈ ਕੇ ਉੱਥੇ ਸਰਕਾਰ ਬਣਾਊਗੀ। ਸਾਨੂੰ ਪੂਰੀ ਉਮੀਦ ਹੈ। ਹਰਿਆਣਾ ਦੇ ਲੋਕ ਚਾਹੁੰਦੇ ਨੇ ਕਿ ਜਿਵੇਂ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਬਦਲਾਅ ਹੋਇਆ, ਇਸੇ ਤਰ੍ਹਾਂ ਹਰਿਆਣਾ 'ਚ ਵੀ ਬਦਲਾਅ ਹੋਣ ਜਾ ਰਿਹਾ।
ਬਹੁਤ ਖੁਸ਼ੀ ਹੈ ਜੀ, ਸਾਰੇ ਹਿੰਦੁਸਤਾਨ ਦੇ ਵਿੱਚ ਸੱਚਾਈ ਦੀ ਜਿੱਤ ਹੋਈ ਹੈ, ਕਿਉਂਕਿ ਸੱਚ ਪਰੇਸ਼ਾਨ ਹੋ ਸਕਦਾ ਹੈ, ਪਰਾਜਿਤ ਨਹੀਂ ਹੋ ਸਕਦਾ।
ਅੱਜ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਜੋ ਅਰਵਿੰਦ ਕੇਜਰੀਵਾਲ ਤੇ ਸਾਰੇ ਸਾਥੀ ਸਾਡੇ ਉਹ ਬਾਹਰ ਆ ਗਏ ਨੇ, ਜਿਹੜੇ ਧੱਕੇ ਦੇ ਵਿਰੁੱਧ ਲੜਾਈ ਲੜ ਰਹੇ ਸੀਗੇ ਔਰ ਧੱਕੇ ਦੇ ਨਾਲ ਬੀਜੇਪੀ ਵਾਲੇ, ਮੋਦੀ ਸਰਕਾਰ ਉਹਨਾਂ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਰਹੀ ਸੀ, ਪਰ ਮਾਨਯੋਗ ਸੁਪਰੀਮ ਕੋਰਟ ਨੇ ਲੋਕਾਂ ਦੇ ਹੱਕਾਂ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੇ ਹੱਕਾਂ ਦੇ ਵਿੱਚ ਫੈਸਲਾ ਦਿੰਦੇ ਹੋਏ ਉਹਨਾਂ ਨੂੰ ਇਹ ਜ਼ਮਾਨਤ ਦਿੱਤੀ ਹੈ। ਸੋ ਬਹੁਤ ਖੁਸ਼ੀ ਹੈ ਔਰ ਪੂਰੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਵਧੂਗੀ। ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਨਕਲਾਬ
ਜਿੰਦਾਬਾਦ।
ਅੱਜ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਮਾਣਯੋਗ ਸੁਪਰੀਮ ਕੋਰਟ ਨੇ, ਅਦਾਲਤ ਨੇ ਜ਼ਮਾਨਤ ਦਿੱਤੀ ਹੈ। ਜਿਹੜਾ ਮੋਦੀ ਸਰਕਾਰ, ਸੈਂਟਰ ਸਰਕਾਰ ਧੱਕੇ ਕਰ ਰਹੀ ਸੀ, ਉਹਨਾਂ ਨੇ ਧੱਕੇ ਨਾਲ ਇਸ ਸਾਡੇ ਕੌਮੀ ਕਨਵੀਨਰ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਸੀਗਾ ਔਰ ਉਸ ਦੇ ਵਿਰੁੱਧ ਜਿਹੜੀ ਲੜਾਈ ਲੜੀ ਜਾ ਰਹੀ ਸੀ, ਅੱਜ ਉਸ ਲੜਾਈ ਦੀ ਜਿੱਤ ਹੋਈ ਹੈ, ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਔਰ ਇਹ ਦੇਸ਼ ਦੇ ਪ੍ਰਤੀ ਸਾਰਿਆਂ ਨਾਲੋਂ ਵਧੀਆ ਕੰਮ ਹੈ, ਸਾਰਿਆਂ ਨਾਲੋਂ ਵਧੀਆ ਇਹ ਜਿਹੜੀ ਸਰਕਾਰ ਹੈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ ਔਰ ਦਿੱਲੀ ਦੇ ਵਿੱਚ। ਇਹ ਐਡੇ ਵਧੀਆ ਕੰਮ ਕਰ ਰਹੀ ਹੈ, ਸਕੂਲਾਂ ਤੇ ਕੰਮ ਕਰ ਰਹੀ ਹੈ, ਪਰ ਇਹ ਸੈਂਟਰ ਸਰਕਾਰ ਦੇ ਹਜਮ ਨਹੀਂ ਹੋ ਰਹੀ ਗੱਲ, ਇਹ ਸਕੂਲਾਂ ਤੇ ਕਿਉਂ ਕੰਮ ਕਰਦੇ ਨੇ, ਹਸਪਤਾਲਾਂ ਤੇ ਕਿਉਂ ਕੰਮ ਕਰਦੇ ਨੇ। ਪਰ ਸੱਚਾਈ ਦੀ ਜਿੱਤ ਹੋਈ ਹੈ, ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਸਾਰੇ ਲੋਕ ਵਧਾਈ ਦੇ ਪਾਤਰ ਨੇ।